ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਤਕਰੀਬਨ ਹਫ਼ਤਾ ਹੀ ਹੋ ਗਿਆ ਹੈ, ਕਾਫੀ ਦਿਨ ਹੋ ਗਏ ਨੇ, ਦਰਬਾਰ ਸਾਹਿਬ ਨੂੰ ਲੈ ਕੇ ਜਿਹੜੀਆਂ ਬਹੁਤ ਸਾਰੀਆਂ ਧਮਕੀ ਭਰੀਆਂ ਈਮੇਲਸ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦੀਆਂ ਖਬਰਾਂ ਕਾਫੀ ਸਰਫੇਸ ਹੋ ਰਹੀਆਂ ਨੇ।
5 ਈਮੇਲਸ ਹੁਣ ਤੱਕ ਆਈਆਂ ਨੇ ਵੱਖੋ ਵੱਖਰੇ ਢੰਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਦੇ ਅਧਿਕਾਰੀਆਂ ਨੂੰ ਜਾਂ ਈਵਨ ਪ੍ਰਧਾਨ ਸਾਹਿਬ ਨੂੰ ਵੀ ਜਿਹੜੀਆਂ ਆਈਆਂ।
ਹੂੰ ਜੀ। ਹੂੰ
ਸੋ ਉਹਦੇ ਵਿੱਚ ਇਹੀ ਲਿਖਿਆ ਗਿਆ ਵੀ ਅਸੀਂ ਦਰਬਾਰ ਸਾਹਿਬ ਕੰਪਲੈਕਸ ਆ ਜਿਹੜਾ ਉਹਨੂੰ ਹੈਗਾ ਉਡਾ ਦਿਆਂਗੇ ਜਾਂ ਕੁਛ ਵੀ, ਮਤਲਬ ਕਿ ਕੁਛ ਵੀ ਆ ਜਿਹੜਾ ਉਹ ਕਰ ਦਿਆਂਗੇ ਹੈਗੇ।
ਹੂੰ ਹੂੰ
ਸੋ ਘੰਟਾ ਘਰ ਵਾਲੇ ਪਾਸੇ ਆਪਾਂ ਆਉਂਦੇ ਹੈਗੇ ਆ ਤਾਂ ਉੱਥੇ ਕਿਤੇ ਨਾ ਕਿਤੇ ਉਹ ਪੁਲਿਸ ਵੈਸੇ ਰੁਕੀ ਹੁੰਦੀ ਆ, ਉਹਨਾਂ ਦੀ ਇੱਕ ਡਿਊਟੀ ਹੈਗੀ ਆ, ਪਰ ਸਪੈਸ਼ਲੀ CISF ਨੂੰ ਦਰਬਾਰ ਸਾਹਿਬ ਦੇ ਆਲੇ ਦੁਆਲੇ ਲਾ ਦੇਣਾ ਫਿਰ ਤਾਂ ਇੱਕ ਸਰਕਾਰੀ ਜਿਹਾ ਲੱਗੂਗਾ, ਇੱਕ ਦਹਿਸ਼ਤ ਲੱਗੂਗੀ, ਜਾਂ ਇਹ ਸਾਡੀ ਅਣਖ ਔਰ ਗੈਰਤ ਲਈ ਵੀ ਠੀਕ ਨਹੀਂ ਹੋਊਗਾ ਵੀ ਸਿੱਖ ਆ ਜਿਹੜੇ ਬੰਦੂਕਾਂ ਦੀ ਛਾਂ ਹੇਠ, ਸਰਕਾਰੀ ਬੰਦੂਕਾਂ ਦੀ ਛਾਂ ਹੇਠ ਆਪਣੇ ਦਰਬਾਰ ਦੇ ਦਰਸ਼ਨ ਕਰਨ।
ਹੂੰ ਜੀ ਜੀ ਜੀ। ਹੂੰ ਹੂੰ ਜੀ। ਹੂੰ
ਵੱਖ ਧਰਮਾਂ ਦੇ ਲੋਕ ਆ ਉਹ ਵੀ ਆਉਂਦੇ ਹੈਗੇ, ਸਾਡਾ ਮੁਕੱਦਸ ਸਥਾਨ ਹੈ।
ਹੂੰ
ਹਾਲਾਂਕਿ ਤੁਸੀਂ ਦੇਖੋ ਵੀ ਜੇ ਤੁਸੀਂ ਮੱਕੇ ਮਦੀਨੇ ਜਾਓ ਤਾਂ ਉੱਥੇ ਕੇਵਲ ਮੁਸਲਮਾਨਾਂ ਲਈ ਹੈਗਾ ਨਾ।
ਕਿ ਬਿਲਕੁਲ ਜੀ ਜੀ।
ਸੋ ਬਹੁਤ ਸਾਰੇ ਹਿੰਦੂ ਮੰਦਰਾਂ ਵਿੱਚ, ਦੱਖਣ ਵਾਲਿਆਂ 'ਚ ਵੀ ਤੁਸੀਂ ਦੇਖੋ ਵੀ ਉੱਥੇ ਉਹ ਐਕਸਕਲੂਸਿਵਲੀ ਉਹ ਵੀ ਹਾਇਰ ਕਲਾਸ ਜਿਹੜੇ, ਜਿਹੜੇ ਹਿੰਦੂ ਹੈਗੇ ਆ ਉਹਨਾਂ ਨੂੰ ਜਾਣ ਦੀ, ਉੱਥੇ ਦਲਿਤਾਂ ਨੂੰ ਵੀ ਜਿਹੜੀ ਹੈਗੀ ਆ ਜਾਣ ਦੀ ਪ੍ਰਵਾਨਗੀ ਨਹੀਂ।
ਹੂੰ ਇਕੱਲਾ ਉਹਨਾਂ ਨੂੰ ਉੱਚ ਜਾਤੀ ਹਿੰਦੂਆਂ ਨੂੰ ਜਿਹੜੀ ਐਂਟਰੀ ਆ। ਜੀ। ਹੂੰ
ਪਰ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਇੱਕ ਵੱਡਾ ਮਾਡਲ ਆ ਸੱਭਿਅਤਾ ਨੂੰ ਜਿਹੜਾ, ਸੋ ਚਾਰੋਂ ਦਰਵਾਜ਼ੇ ਜਾਂ ਚਾਰ ਦਿਸ਼ਾਵਾਂ ਆ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਸੰਕਲਪ ਜਿਹੜਾ ਵਰਤ ਰਿਹਾ, ਉਹ ਬਾਣੀ, ਸੱਚੇ ਗੁਰੂ ਦੀ ਬਾਣੀ ਦਾ ਜਿਹੜਾ ਪ੍ਰਤਾਪ ਹੈ ਉਹ ਵਰਤ ਰਿਹਾ ਹੈਗਾ।
ਹੂੰ
ਸੋ ਸਿੱਖ ਸੰਗਤਾਂ ਨੂੰ ਕਿਸੇ ਵੀ ਗੱਲੋਂ ਘਬਰਾਉਣ ਦੀ ਲੋੜ ਨਹੀਂ ਹੈ। ਸੋ ਇਹ ਧਮਕੀਆਂ ਨੇ ਜਿਹੜੀਆਂ, ਜਿਹਦਾ ਇਹਦਾ ਸੋਰਸ ਆਫ ਜਿਹੜਾ ਓਰੀਜਨ ਹੈਗਾ ਉਹ ਇਹ ਹੈਗਾ ਵੀ ਉਸ ਸਮੂਹਕ ਮਾਨਸਿਕਤਾ ਵਿੱਚ ਨਫ਼ਰਤ ਆ ਜਿਹੜੀ ਜ਼ਿਆਦਾ ਉਛਾਲੇ ਮਾਰਨ ਲੱਗੀ ਆ, ਤਾਂ ਇਹ ਧਮਕੀਆਂ ਜਿਹੜੀਆਂ ਹੈਗੀਆਂ ਇਹ ਆਉਂਦੀਆਂ ਹੈਗੀਆਂ।
ਹੂੰ ਹੂੰ ਜੀ ਜੀ। ਹੂੰ
ਜਿਹੜੇ ਸ਼ਰਧਾਵਾਨ ਸਿੱਖ ਨੇ ਉਹਨਾਂ ਨੇ ਵਰਦੀਆਂ ਗੋਲੀਆਂ ਵਿੱਚ ਵੀ ਆਪਣੇ ਗੁਰੂ ਦੇ ਦਰਸ਼ਨ ਕਰਨ ਲਈ ਆਉਣਾ ਹੈਗਾ। ਸੋ ਜਿਹੜੇ ਮਹਿਜ ਸੈਰ ਸਪਾਟੇ ਲਈ ਆ ਰਹੇ ਆ, ਸੋ ਇਹ ਬਹੁਤ ਇੰਪੋਰਟੈਂਟ ਗੱਲ ਹੁੰਦੀ ਆ। ਸਿੱਖਾਂ ਲਈ ਆਪਣਾ ਗੁਰਧਾਮ ਆ ਜਿਹੜਾ ਜਾਂ ਮੌਤ ਤੋਂ ਵੀ ਜਿਹੜਾ ਹੈਗਾ ਉੱਪਰ ਹੈਗਾ ਨਾ, ਵੀ ਸਾਡੇ ਲਈ ਜੀਵਨ ਤੇ ਮੌਤ ਆ ਜਿਹੜੀ ਹੈ ਨਾ, ਸੋ ਇਹ ਕੋਈ ਮਾਇਨੇ ਨਹੀਂ ਰੱਖਦੀ ਜਦੋਂ ਅਸੀਂ ਆਪਣੇ ਗੁਰੂ ਸਾਹਿਬ ਨਾਲ ਉਹਨਾਂ ਦੇ ਦਰਸ਼ਨ ਕਰਨੇ ਆ ਤੇ ਉਹਨਾਂ ਦੀ ਪ੍ਰੀਤ ਵਿੱਚ ਆ ਜਿਹੜਾ ਇੱਕ ਤਰ੍ਹਾਂ ਨਾਲ ਆਪਣੇ ਜੀਵਨ ਨੂੰ ਅਰਪਣ ਕਰਨਾ ਹੈਗਾ।
ਹੂੰ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਹਾਂ, ਪੰਥਕ ਨਜ਼ਰੀਏ ਤੋਂ ਖਬਰਾਂ ਨੂੰ ਦੇਖਣ ਦੀ, ਭਾਲਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਤਕਰੀਬਨ ਹਫ਼ਤਾ ਹੀ ਹੋ ਗਿਆ ਹੈ, ਕਾਫੀ ਦਿਨ ਹੋ ਗਏ ਨੇ, ਦਰਬਾਰ ਸਾਹਿਬ ਨੂੰ ਲੈ ਕੇ ਜਿਹੜੀਆਂ ਬਹੁਤ ਸਾਰੀਆਂ ਧਮਕੀ ਭਰੀਆਂ ਈਮੇਲਸ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦੀਆਂ ਖਬਰਾਂ ਕਾਫੀ ਸਰਫੇਸ ਹੋ ਰਹੀਆਂ ਨੇ। ਤੇ ਪਿਛਲੇ ਦਿਨੀ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ ਕਿ ਸਰਕਾਰ ਦੇ ਵੱਲੋਂ ਕਿਤੇ ਨਰਮ ਰੁਖ ਜਿਹੜਾ ਹੈ ਉਹ ਵਰਤਿਆ ਜਾਂਦਾ ਹੈ। ਫਿਰ ਇੱਕ ਈਮੇਲ ਜਿਹੜੀਆਂ ਇਕੱਲੀਆਂ ਇਹਨਾਂ ਨੂੰ ਨਹੀਂ, ਉਸ ਦੇ ਨਾਲ ਨਾਲ ਜਿਹੜੇ ਉੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ ਮਿਸਟਰ ਔਜਲਾ, ਉਹਨਾਂ ਨੂੰ ਵੀ ਆਉਂਦੀ ਹੈਗੀ ਹੈ। ਤੇ ਹੁਣ ਜਿਹੜੀਆਂ ਰੀਸੈਂਟ ਕੁਝ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ ਸੰਜੀਵ ਕੁਮਾਰ ਦੁਬੇ ਨਾਮ ਦੇ ਇੱਕ ਸ਼ਖਸ ਦੀ ਗ੍ਰਿਫਤਾਰੀ ਦੀ ਜਿਹੜੀ ਖਬਰ ਹੈ ਉਹ ਵੀ ਚੱਲ ਰਹੀ ਹੈਗੀ ਹੈ। ਕੀ ਕੁਝ ਕਹੋਗੇ ਜਿਸ ਤਰੀਕੇ ਦੀਆਂ ਈਮੇਲਸ ਜਿਹੜੀਆਂ ਜਾਂ ਧਮਕੀ ਭਰੀਆਂ ਆ ਰਹੀਆਂ ਹੈਗੀਆਂ ਨੇ?
ਹਾਂਜੀ, ਸੋ ਇਹ ਕਾਫੀ ਦਿਨਾਂ ਤੋਂ ਮਾਮਲਾ ਜਿਹੜਾ ਹੈਗਾ ਸੁਰਖੀਆਂ ਵਿੱਚ ਹੈ। ਮੇਰੇ ਖਿਆਲ 5 ਈਮੇਲਸ ਹੁਣ ਤੱਕ ਆਈਆਂ ਨੇ ਵੱਖੋ ਵੱਖਰੇ ਢੰਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਦੇ ਅਧਿਕਾਰੀਆਂ ਨੂੰ ਜਾਂ ਈਵਨ ਪ੍ਰਧਾਨ ਸਾਹਿਬ ਨੂੰ ਵੀ ਜਿਹੜੀਆਂ ਆਈਆਂ।
ਹੂੰ ਜੀ। ਹੂੰ
ਸੋ ਉਹਦੇ ਵਿੱਚ ਇਹੀ ਲਿਖਿਆ ਗਿਆ ਵੀ ਅਸੀਂ ਦਰਬਾਰ ਸਾਹਿਬ ਕੰਪਲੈਕਸ ਆ ਜਿਹੜਾ ਉਹਨੂੰ ਹੈਗਾ ਉਡਾ ਦਿਆਂਗੇ ਜਾਂ ਕੁਛ ਵੀ, ਮਤਲਬ ਕਿ ਕੁਛ ਵੀ ਆ ਜਿਹੜਾ ਉਹ ਕਰ ਦਿਆਂਗੇ ਹੈਗੇ।
ਹੂੰ ਹੂੰ
ਸੋ ਬਹੁਤ ਸਾਰੀਆਂ ਸਿੱਖ ਸੰਗਤਾਂ ਵਿੱਚ ਕਈ ਵਾਰੀ ਸ਼ੰਕਾ ਪੈਦਾ ਹੁੰਦਾ ਵੀ ਦਰਬਾਰ ਸਾਹਿਬ ਜਾਇਆ ਜਾਵੇ ਨਾ ਜਾਇਆ ਜਾਵੇ।
ਹੂੰ ਹੂੰ
ਸੋ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਭਾਈ ਰਘਬੀਰ ਸਿੰਘ ਜੀ ਨੇ ਬਹੁਤ ਭਾਵਪੂਰਤ ਅਪੀਲ ਕੀਤੀ ਹੈ ਵੀ ਸਿੱਖ ਸੰਗਤਾਂ ਕਿਸੇ ਵੀ ਡਰ ਭੈ ਤੋਂ ਰਹਿਤ ਹੋ ਕੇ ਤਾਂ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆਉਣ। ਤੇ ਭਾਈ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਵੀ ਆਪਣੀ ਜ਼ਿੰਮੇਵਾਰੀ ਸੰਭਾਲਦਿਆਂ ਪ੍ਰੈਸ ਕਾਨਫਰੰਸ ਵੀ ਕੀਤੀ ਹੈਗੀ ਆ, ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈਗੀ ਆ ਔਰ ਸਿੱਖ ਸੰਗਤਾਂ ਨੂੰ ਵੀ ਜਿਹੜਾ ਹੈਗਾ ਵਿਸ਼ਵਾਸ ਦਵਾਇਆ ਹੈ ਕਿ ਉਹ ਸਾਰੀਆਂ ਬਿਨਾਂ ਡਰ ਭੈ ਦੇ ਆਉਣ। ਅੱਜ ਜਿਹੜੀ ਹੈਗੀ ਆ ਅੰਮ੍ਰਿਤਸਰ ਪੁਲਿਸ ਵੱਲੋਂ ਸਰਾਵਾਂ ਦੀ ਤੇ ਲੰਗਰ ਹਾਲ ਵਿੱਚ ਜਿਹੜੀ ਹੈਗੀ ਆ ਇੱਕ ਚੈਕਿੰਗ ਦੀ ਮੁਹਿੰਮ ਵੀ ਚਲਾਈ ਗਈ ਹੈ ਤਾਂ ਕਿ ਭਰੋਸਾ ਪ੍ਰਗਟ ਕੀਤਾ ਜਾ ਸਕੇ।
ਹੂੰ ਜੀ।
ਕੁਛ ਸਿੱਖ ਹਲਕੇ ਇਹ ਕਹਿ ਰਹੇ ਸੀਗੇ ਵੀ ਉੱਥੇ ਆਲੇ ਦੁਆਲੇ CISF ਤੈਨਾਤ ਕੀਤੀ ਜਾਵੇ। ਸੋ ਸਾਨੂੰ ਲੱਗਦਾ ਵੀ ਇਹ ਸੰਗਤਾਂ ਦਾ ਜਿਹੜਾ ਇੱਕ ਵਿਹਾਰ ਆ, ਜਿਹੜਾ ਹੁਣ ਇੰਡੀਪੈਂਡੈਂਟ ਮਾਹੌਲ ਆ, ਵੀ ਉਹਦੇ ਲਈ ਬਾਧਕ ਹੋਏਗੀ ਨਾ, ਭੈ ਜਿਹਾ ਹੋਊਗਾ।
ਹੂੰ ਹੂੰ ਜੀ। ਭੈ ਜਿਹਾ ਪੈਦਾ ਹੋ ਜਾਊਗਾ ਜੀ।
ਸੋ ਕੋਈ ਕਿਸੇ ਤਰ੍ਹਾਂ ਵੀ ਠੀਕ ਹੈ, ਆਪਾਂ ਦੇਖਦੇ ਹਾਂ ਜਦੋਂ ਘੰਟਾ ਘਰ ਵਾਲੇ ਪਾਸਿਓਂ ਆਪਾਂ ਆਉਂਦੇ ਹੈਗੇ ਆ ਤਾਂ ਉੱਥੇ ਕਿਤੇ ਨਾ ਕਿਤੇ ਉਹ ਪੁਲਿਸ ਵੈਸੇ ਰੁਕੀ ਹੁੰਦੀ ਆ, ਉਹਨਾਂ ਦੀ ਇੱਕ ਡਿਊਟੀ ਹੈਗੀ ਆ, ਪਰ ਸਪੈਸ਼ਲੀ CISF ਨੂੰ ਦਰਬਾਰ ਸਾਹਿਬ ਦੇ ਆਲੇ ਦੁਆਲੇ ਲਾ ਦੇਣਾ ਫਿਰ ਤਾਂ ਇੱਕ ਸਰਕਾਰੀ ਜਿਹਾ ਲੱਗੂਗਾ, ਇੱਕ ਦਹਿਸ਼ਤ ਲੱਗੂਗੀ, ਜਾਂ ਇਹ ਸਾਡੀ ਅਣਖ ਔਰ ਗੈਰਤ ਲਈ ਵੀ ਠੀਕ ਨਹੀਂ ਹੋਊਗਾ ਵੀ ਸਿੱਖ ਆ ਜਿਹੜੇ ਬੰਦੂਕਾਂ ਦੀ ਛਾਂ ਹੇਠ, ਸਰਕਾਰੀ ਬੰਦੂਕਾਂ ਦੀ ਛਾਂ ਹੇਠ ਆਪਣੇ ਦਰਬਾਰ ਦੇ ਦਰਸ਼ਨ ਕਰਨ ਜਾਂਦੇ ਹੈਗੇ।
ਹੂੰ ਹੂੰ ਜੀ ਜੀ ਜੀ। ਹੂੰ ਹੂੰ ਜੀ। ਹੂੰ ਬਿਲਕੁਲ, ਸ਼੍ਰੋਮਣੀ ਕਮੇਟੀ ਕੋਲ ਆਪਣੀ ਟਾਸਕ ਫੋਰਸ ਵੀ ਹੈਗੀ ਹੈ, ਸਾਰਾ ਕੁਝ ਹੈਗਾ ਹੈ, ਮਤਲਬ ਇਦਾਂ ਦਾ।
ਫੋਰਸ ਹੈਗੀ ਆ। ਸੋ ਜਿਹੜੀ ਸਿਕਿਉਰਿਟੀ ਦੇ ਵੀ ਕੰਮ ਹੈਗੇ ਆ ਉਹ ਸਿੱਖ ਜਾਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਜਿਹੜੇ ਸਿੱਖੀ ਬਾਣੇ ਵਿੱਚ ਨੇ, ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਉਹ ਮੁਸਤੈਦੀ ਨਾਲ ਜਿਹੜਾ ਵੈਸੇ ਤਾਂ ਕੋਈ ਇਸ ਤਰ੍ਹਾਂ ਕੋਈ ਨਹੀਂ ਕਰ ਸਕਦਾ ਹਨਾ, ਵੀ ਬਹੁਤ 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 ਘੱਟ ਚਾਂਸਸ ਹੁੰਦੇ ਹੈਗੇ ਆ।
ਹੂੰ ਜੀ। ਹੂੰ ਜੀ ਜੀ ਜੀ।
ਸੋ ਇੰਨੇ ਵੱਡੇ ਮੁਕਾਮ ਤੇ ਮੁਕੱਦਸ ਸਥਾਨ ਤੇ ਇਹ ਤਾਂ ਕੋਈ ਸਰਕਾਰ ਹੀ ਬਜਿੱਦ ਹੋਵੇ ਇੰਦਰਾ ਗਾਂਧੀ ਵਰਗੀ ਤੇ ਉਹ ਆ ਜਿਹੜੀ ਫਿਰ ਉਹ ਜਿੱਦ ਚੋਂ, ਹਾਲਾਂਕਿ ਉਹਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਸੀਗਾ ਵੀ ਗਲਤ ਕਰਨ ਜਾ ਰਹੀ ਹੈਗੀ ਆ, ਉਸ ਬਜਿੱਦਤਾ ਪੁਣੇ ਚੋਂ ਜਿਹੜਾ ਹੈਗਾ ਕੋਈ ਸਾਡੇ ਮੁਕੱਦਸ ਸਥਾਨ ਤੇ ਹਮਲਾਵਰ ਹੋ ਕੇ ਆ ਜੇ ਤਾਂ ਕੋਈ ਨਹੀਂ।
ਹੂੰ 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 ਹੂੰ
ਹਾਂ, ਪਰ ਵੈਸੇ ਆ ਵੀ ਇਹ ਬੜਾ ਵੱਡਾ ਔਖਾ ਕਾਰਜ ਹੁੰਦਾ ਸਿੱਖ ਸੰਗਤਾਂ, ਇੱਕ ਗੁਰੂ ਦੀ ਭੈ ਭਾਵਨੀ ਵੀ ਹੈ ਨਾ। ਸੋ ਇਹ ਇਕੱਲਾ ਉਹੀ ਨਹੀਂ ਹੈਗਾ ਵੀ ਉੱਥੇ ਸੰਗਤ ਆਉਂਦੀ ਆ, ਇੱਕ ਗੁਰੂ ਸਾਹਿਬ ਦੀ ਭੈ ਭਾਵਨੀ, ਉਹਨਾਂ ਦੀ ਛਾਂ ਔਰ ਉਹਨਾਂ ਦੀ ਜਿਹੜੀ ਸ਼ਕਤੀ ਹੈਗੀ ਹੈ 10 ਗੁਰੂ ਸਾਹਿਬਾਨ ਦੀ, ਸੋ ਉਸ ਅਸਥਾਨ ਤੇ ਜਿਹੜੀ ਵਾਪਰਦੀ ਹੈਗੀ ਉਹ ਮਨੁੱਖਤਾ ਦਾ ਕੇਂਦਰ ਹੈ, ਉਹ ਇਕੱਲਾ ਸਿੱਖਾਂ ਦਾ ਕੇਂਦਰ ਨਹੀਂ ਹੈ।
ਜੀ। ਹੂੰ
ਸੋ ਬਹੁਤ ਸਾਰੇ ਜਿਹੜੇ ਮਨੁੱਖੀ ਜਾਮਿਆਂ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਆ ਉਹ ਵੀ ਆਉਂਦੇ ਹੈਗੇ, ਸਾਡਾ ਮੁਕੱਦਸ ਸਥਾਨ ਹੈ।
ਹੂੰ
ਹਾਲਾਂਕਿ ਤੁਸੀਂ ਦੇਖੋ ਵੀ ਜੇ ਤੁਸੀਂ ਮੱਕੇ ਮਦੀਨੇ ਜਾਓ ਤਾਂ ਉੱਥੇ ਕੇਵਲ ਮੁਸਲਮਾਨਾਂ ਲਈ ਹੈਗਾ ਨਾ।
ਕਿ ਬਿਲਕੁਲ ਜੀ।
ਜੀ।
ਸੋ ਬਹੁਤ ਸਾਰੇ ਹਿੰਦੂ ਮੰਦਰਾਂ ਵਿੱਚ ਦੱਖਣ ਵਾਲਿਆਂ 'ਚ ਵੀ ਤੁਸੀਂ ਦੇਖੋ ਵੀ ਉੱਥੇ ਉਹ ਐਕਸਕਲੂਸਿਵਲੀ ਉਹ ਵੀ ਹਾਇਰ ਕਲਾਸ ਜਿਹੜੇ, ਹਾਂ, ਜਿਹੜੇ ਹਿੰਦੂ ਹੈਗੇ ਆ ਉਹਨਾਂ ਨੂੰ ਜਾਣ ਦੀ, ਉੱਥੇ ਦਲਿਤਾਂ ਨੂੰ ਵੀ ਜਿਹੜੀ ਹੈਗੀ ਆ ਜਾਣ ਦੀ ਪ੍ਰਵਾਨਗੀ ਨਹੀਂ।
ਹੂੰ। ਇਕੱਲਾ ਉਹਨਾਂ ਨੂੰ ਉੱਚ ਜਾਤੀ ਹਿੰਦੂਆਂ ਨੂੰ ਜਿਹੜੀ ਐਂਟਰੀ ਹੈ। ਜੀ। ਹੂੰ
ਪਰ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਇੱਕ ਵੱਡਾ ਮਾਡਲ ਆ ਸੱਭਿਅਤਾ ਨੂੰ ਜਿਹੜਾ, ਸੋ ਚਾਰੋਂ ਦਰਵਾਜ਼ੇ ਜਾਂ ਚਾਰ ਦਿਸ਼ਾਵਾਂ ਜਾਂ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਸੰਕਲਪ ਜਿਹੜਾ ਵਰਤ ਰਿਹਾ, ਉਹ ਬਾਣੀ, ਸੱਚੇ ਗੁਰੂ ਦੀ ਬਾਣੀ ਦਾ ਜਿਹੜਾ ਪ੍ਰਤਾਪ ਹੈ ਉਹ ਵਰਤ ਰਿਹਾ ਹੈਗਾ।
ਹੂੰ
ਸੋ ਸਿੱਖ ਸੰਗਤਾਂ ਨੂੰ ਕਿਸੇ ਵੀ ਗੱਲੋਂ ਘਬਰਾਉਣ ਦੀ ਲੋੜ ਨਹੀਂ ਹੈ। ਸੋ ਇਸ ਤਰ੍ਹਾਂ ਛੋਟੇ-ਮੋਟੇ ਜਿਹੜੀਆਂ ਘਟਨਾਵਾਂ ਨੇ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ 'ਚ ਹੋ ਜਾਂਦੀਆਂ ਨੇ, ਕਿਸੇ ਗੱਲੋਂ ਡਰਨ ਦੀ ਲੋੜ ਨਹੀਂ, ਬੇਖੌਫ ਹੋ ਕੇ ਆਪਣੇ ਗੁਰੂ ਦੇ ਦਰਸ਼ਨ ਕਰਨ ਲਈ ਜਾਣਾ ਚਾਹੀਦਾ।
ਹੂੰ।
ਤੇ ਪੁਲਿਸ ਦੀ ਕੋਈ ਪ੍ਰੈਜ਼ੈਂਸ, ਜਿੱਦਾਂ ਸਪੈਸ਼ਲ ਪੁਲਿਸ ਦੀ ਜਿਹੜੀ ਹੁਣ ਹੈਗੀ ਆ, ਹਾਂ ਵੀ ਉਹ ਪੰਜਾਬ ਪੁਲਿਸ ਥੋੜ੍ਹੇ ਥੋੜ੍ਹੇ ਥਾਵਾਂ ਤੇ ਜਿੱਦਾਂ ਰੁਕੀ ਹੋਈ ਆ, ਉਹ ਬਿਲਕੁਲ ਠੀਕ ਹੈਗੀ ਆ, ਜੈਨੂਅਨ ਚਾਹੀਦੀ ਆ।
ਉਹ ਤਾਂ ਠੀਕ ਹੈ ਜੀ। ਹੂੰ। ਜੀ। ਹੂੰ। ਬਿਲਕੁਲ, ਉਹ ਜੈਨੂਅਨ ਤੇ ਚਾਹੀਦਾ, ਪਰ ਇਹ ਨਾ ਲੱਗੇ ਕਿ ਪੂਰਾ ਇੱਕ ਤਰੀਕੇ ਦਾ ਕੰਪਲੈਕਸ ਹੀ ਘੇਰਾਬੰਦੀ ਜੀ ਹੋਈ ਹੋਈ ਹੈ।
ਹਾਂਜੀ ਹਾਂ, ਉਹ ਉੱਦਾਂ ਨਹੀਂ ਹੋਣਾ ਚਾਹੀਦਾ।
ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਸਵਾਲ ਇੱਕ ਇਹ ਵੀ ਆਉਂਦਾ ਹੈਗਾ ਕਿ ਕੀ ਹੁਣ ਜਿੱਦਾਂ ਹੁਣ ਈਵਨ ਕਿ ਪ੍ਰੈਸ ਕਾਨਫਰੰਸ ਵੀ ਇਹ ਗੱਲ ਉੱਠੀ ਕਿ ਇਹ ਹੋ ਸਕਦਾ ਕਿ ਕਿਸੇ ਸਾਜ਼ਿਸ਼ ਦਾ ਹਿੱਸਾ ਹੋਵੇ, ਜਾਂ ਉੱਥੋਂ ਸੰਗਤਾਂ ਨੂੰ ਆਉਣ ਦੇ ਲਈ ਜਾਂ ਹੋਰ ਲੋਕਾਂ ਨੂੰ ਜਿਹੜੇ ਉੱਥੇ ਘੁੰਮਣ ਫਿਰਨ ਆਉਂਦੇ ਨੇ ਉਹਨਾਂ ਨੂੰ ਆਉਣ ਦੇ ਲਈ ਕਿਤੇ ਰੋਕਣ ਦੇ ਲਈ ਕਿ ਇੰਨੀ ਸੰਗਤ ਰੋਜ਼ ਆਉਂਦੀ ਹੈ, ਉਸ ਦੇ ਨਾਲ ਰਿਲੇਟਡ ਨਾ ਹੋਵੇ। ਇੱਥੇ ਦੋ ਸਵਾਲ ਬਣਦੇ ਨੇ, ਇੱਕ ਤਾਂ ਇਹ ਕਿਹੜੀ ਮਾਨਸਿਕਤਾ ਦਾ ਹਿੱਸਾ ਹੈਗੀ ਹੈ, ਦੂਜੀ ਹੁਣ ਜਿਹੜੇ ਤੇ ਸ਼ਰਧਾਵਾਨ ਸਿੱਖ ਹੈਗੇ ਨੇ ਜਿਨ੍ਹਾਂ ਨੇ ਗੁਰਧਾਮ ਦੇ ਵਜੋਂ ਜਾਣਾ ਹੈ, ਉਹਨਾਂ ਨੇ ਤੇ ਵਰਦੀਆਂ ਗੋਲੀਆਂ 'ਚ ਵੀ ਜਾਣਾ ਹੈ।
ਜਾਣਾ ਜਾਣਾ
ਉਹਨਾਂ ਤੇ ਬਾਹਰ ਜਦੋਂ CRP ਲੱਗੀ ਸੀ, ਫੌਜ ਲੱਗੀ ਸੀ, ਤੇ ਉਦੋਂ ਵੀ ਉਹਨਾਂ ਨੂੰ ਇਹ ਸੀਗਾ ਕਿ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ।
ਅੱਛਾ ਹੈ, ਮਰੋ ਤਾਂ ਹਰ ਕੇ ਦੁਆਰ। ਹਾਂ
ਤੇ ਉਹ ਵਾਲੀ ਭਾਵਨਾ ਵਾਲੇ ਸਿੱਖ ਤਾਂ ਕਦੀ ਵੀ ਇਸ ਤਰੀਕੇ ਦੇ ਨਾਲ ਕਿਸੇ ਵੀ ਜਿੰਨੀਆਂ ਮਰਜ਼ੀ ਧਮਕੀਆਂ ਆ ਜਾਣ ਉਹ ਤੇ ਕਿਤੇ ਨਹੀਂ ਆਉਂਦੇ।
ਹੂੰ
ਪਰ ਇਹਨੂੰ ਜੇ ਆਪਾਂ ਸੈਰ ਸਪਾਟੇ ਦੀ ਵਜ੍ਹਾ ਨੂੰ ਉਸ ਗੱਲ ਨੂੰ ਜੇ ਆਪਾਂ ਕਹੀਏ ਕਿ ਆਪਣੇ ਅੰਦਰ ਕਿਤੇ ਭੈ ਆਉਂਦਾ ਵੀ ਘਟ ਨਾ ਜਾਣ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇੱਕ ਤਾਂ ਜਿਹੜਾ ਪਹਿਲਾ ਤਾਂ ਸਵਾਲ ਹੈਗਾ ਵੀ ਤੁਹਾਡਾ ਮਾਨਸਿਕਤਾ ਵਾਲਾ ਹੈ ਨਾ।
ਹੂੰ।
ਸੋ ਮਾਨਸਿਕਤਾ ਇੱਕ ਪਿਛਲੇ 10-15 ਸਾਲਾਂ ਵਿੱਚ ਇੱਕ ਸਿੱਖ ਵਿਰੋਧੀ ਮਾਨਸਿਕਤਾ ਕ੍ਰੀਏਟ ਹੋਈ ਹੈ ਮੀਡੀਆ ਰਾਹੀਂ, ਉਸ ਮੀਡੀਆ ਰਾਹੀਂ ਜਿਹਨੂੰ ਕਿ ਭਾਰਤ ਸਰਕਾਰ ਦੀ ਸ਼ਹਿ ਪ੍ਰਾਪਤ ਹੈ ਨਾ।
ਜੀ।
ਸੋ ਲਗਾਤਾਰ ਹਰ ਮਸਲੇ ਤੇ ਸਿੱਖ ਵਿਰੋਧੀ ਜਿਹੜਾ ਨੈਰੇਟਿਵ ਚਲਾਉਣਾ ਹੈਗਾ, ਉਹਨੇ ਇੱਕ ਮਾਨਸਿਕਤਾ ਹੈਗੀ ਹੈ ਜਿਹੜੀ ਘੜ ਦਿੱਤੀ ਆ। ਉਹ 1984 ਦੇ ਸਾਕੇ ਤੋਂ ਬਾਅਦ ਵੀ ਉਹ ਮਾਨਸਿਕਤਾ ਪ੍ਰਫੁੱਲਤ ਹੋਈ ਆ, ਜਿਸ ਕਰਕੇ ਇਹ ਤੁਸੀਂ ਦੇਖੋ ਵੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜਿਸ ਕਿਸਮ ਨਾਲ ਵੱਡੀ ਪੱਧਰ ਤੇ ਵੋਟਾਂ ਪਈਆਂ ਨੇ ਕਾਂਗਰਸ ਪਾਰਟੀ ਨੂੰ, ਉਹ ਇੱਕ ਮਾਨਸਿਕ ਤਬਦੀਲੀ ਦਾ ਜਿਹੜਾ ਮੰਜ਼ਰ ਸੀਗਾ।
ਹੂੰ ਹੂੰ।
ਇਹਦੇ ਵਿੱਚ ਜਦੋਂ ਹੁਣ ਅਸੀਂ ਮਾਨਸਿਕਤਾ ਦੀ ਗੱਲ ਕਰਦੇ ਹੈਗੇ ਨਾ, ਮਾਨਸਿਕਤਾ ਨੂੰ ਦੋ ਪੱਧਰਾਂ ਤੇ ਰੱਖੋ, ਇੱਕ ਸਿੱਖ ਮਾਨਸਿਕਤਾ, ਇੱਕ ਗੈਰ ਸਿੱਖ ਮਾਨਸਿਕਤਾ ਹੈਗੀ ਆ।
ਜੀ। ਹੂੰ ਹੂੰ
ਸਿੱਖ ਮਾਨਸਿਕਤਾ ਵਿੱਚ ਜਿਹੜਾ ਹੈਗਾ ਵੀ ਜਿਹੜਾ ਸਿੱਖ, ਕੱਲਾ ਸਿੱਖ ਆ ਨਾ, ਕੱਲੇ ਸਿੱਖ ਦੇ ਜੀਵਨ ਵਿੱਚ ਕਈ ਵਾਰ ਗਿਰਾਵਟ ਆ ਜਾਂਦੀ ਆ ਜਾਂ ਉਹ ਕਮਜ਼ੋਰ ਪੈ ਜਾਂਦਾ ਹੈਗਾ ਨਾ।
ਹੂੰ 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 ਹੂੰ
ਉਹ ਕਈ ਵਾਰੀ ਲਲਕਾਰੇ ਮਾਰਦਾ ਵੀ ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਹਨਾ, ਮਤਲਬ ਕਿ ਉਹ ਜਿਹੜੀ ਇਕੱਲਾਪਣ ਹੈਗਾ ਉਹਦਾ, ਹਨਾ, ਜਦੋਂ ਕਈ ਵਾਰੀ ਹੋ ਸਕਦਾ ਵੀ ਉਹ ਗੁਰੂ ਦੀ ਭੈ ਭਾਵਨਾ ਤੋਂ ਜਿਹੜਾ ਹੈਗਾ ਉਹ ਦੂਰ ਹੋ ਜਾਂਦਾ ਹੈਗਾ।
ਹੂੰ। ਜੀ ਜੀ। ਹੂੰ ਹੂੰ ਹੂੰ
ਪਰ ਕਦੇ ਵੀ ਸਮੂਹਕ ਤੌਰ ਤੇ ਸਿੱਖਾਂ ਵਿੱਚ ਇਹ ਮਸਲਾ ਨਹੀਂ ਆਇਆ ਵੀ ਅਸੀਂ ਕਿਸੇ ਦੂਜੇ ਧਰਮ ਤੇ ਹਮਲਾ ਕਰਨਾ ਜਾਂ ਦੂਜੇ ਧਰਮ ਦੀ ਜਿਹੜੀ ਹੈਗੀ ਆ ਕਿਸੇ ਗੁਰਧਾਮ ਦੀ ਤਬਾਹੀ ਕਰਨੀ ਆ, ਕਤਲੋਗਾਰਤ ਕਰਨੀ ਆ।
ਹੂੰ। ਜੀ ਜੀ।
ਸਮੂਹਕ ਸਿੱਖ ਮਾਨਸਿਕਤਾ ਵਿੱਚ ਇਹ ਜਿਹੜਾ ਘਟੀਆਪਣ ਆ ਉਹ ਬਿਲਕੁਲ ਮਨਫੀ ਆ।
ਉਹ ਤਾਂ ਹੈ ਹੀ ਨਹੀਂ, ਉਹ ਬਿਲਕੁਲ ਉਹ ਤੇ ਖਾਲਸਾ ਰਾਜ ਵੇਲੇ ਵੀ ਆਪਣੇ ਕੋਲ ਇੱਕ ਜਿੱਦਾਂ ਵੱਡੀ ਐਗਜ਼ਾਮਪਲ ਮਿਲਦੀ ਹੈਗੀ ਆ ਕਿ ਬਹੁਤ ਸਾਰੇ ਜਿਹੜੇ ਸਿੱਖ ਇਕੱਠੇ ਹੋ ਕੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਕਿ ਆਪਾਂ ਇਹ ਜਿਹੜੀ ਅਜ਼ਾਨ ਹੈਗੀ ਆ, ਜਦੋਂ ਇਹ ਮੁਸਲਮਾਨ ਹੋਕਾ ਦਿੰਦੇ ਆ ਸਵੇਰੇ ਉੱਠ ਕੇ, ਤੇ ਉਹਨੂੰ ਆਪਾਂ ਬੰਦ ਕਰਾਈਏ ਕਿ ਹੁਣ ਆਪਣਾ ਰਾਜ ਆ ਗਿਆ।
ਹੂੰ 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 ਬੰਦ ਕਰ ਦਈਏ।
ਤੇ ਉੱਥੇ ਸਰਦਾਰ ਰਣਜੀਤ ਸਿੰਘ ਜੀ ਕਹਿੰਦੇ ਆ ਠੀਕ ਆ, ਆਪਾਂ ਬੰਦ ਕਰਾ ਦਿੰਨੇ ਆ, ਤੁਸੀਂ ਡਿਊਟੀਆਂ ਲਾ ਲਓ ਵੀ ਘਰੋਂ ਘਰੀ ਜਾ ਕੇ ਉਹਨਾਂ ਨੂੰ ਫਿਰ ਤੁਹਾਨੂੰ ਦੱਸਣਾ ਪੈਣਾ, ਉਠਾਉਣਾ ਪੈਣਾ ਕਿ ਆਹ ਟਾਈਮ ਹੋ ਗਿਆ।
ਹੂੰ ਹੂੰ ਡਿਫਰੈਂਸ ਹੈ।
ਮਤਲਬ ਇਹ ਡਿਫਰੈਂਸ ਹੈਗਾ, ਇਹ ਡਿਫਰੈਂਸ ਹੈਗਾ ਜਿਹੜਾ ਸਾਡੇ ਕਿਰਦਾਰ ਦਾ, ਸਾਡੀ ਮਾਨਸਿਕਤਾ ਦਾ, ਜੋ ਗੁਰੂ ਸਾਹਿਬ ਨੇ ਡਿਵੈਲਪ ਕੀਤੀ।
ਹਾਂ, ਸੋ ਇਹ ਜਿਹੜਾ ਮਾਨਸਿਕਤਾ ਦਾ ਕਰ ਵੀ ਸਿੱਖ ਮਾਨਸਿਕਤਾ ਵਿੱਚ ਸਮੂਹਕ ਤੌਰ ਤੇ ਜੁਰਮ ਨਹੀਂ ਪਿਆ, ਨਾ ਕਿਸੇ ਖਿਲਾਫ ਨਫ਼ਰਤ ਪਈ ਆ।
ਜੀ।
ਹਾਂ, ਕੋਈ ਕੱਲਾ ਸਿੱਖ ਹੈ, ਕਈ ਵਾਰੀ ਉਹ ਗਲਤੀ ਕਰ ਜਾਂਦਾ ਹੈ ਨਾ।
ਹੂੰ। ਜੀ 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 ਜੀ।
ਜੇ ਆਪਾਂ ਖਾੜਕੂ ਲਹਿਰ 'ਚ ਵੀ ਕਹੀਏ ਵੀ ਕੁਝ ਜਿਹੜੀਆਂ ਗਲਤੀਆਂ ਹੋਈਆਂ ਹੋਣਗੀਆਂ ਉਹ ਸਮੂਹਕ ਸਿੱਖ ਮਾਨਸਿਕਤਾ ਦੀਆਂ ਨਹੀਂ ਹੈਗੀਆਂ, ਉਹ ਕੁਝ ਖਾਸ ਲੋਕਾਂ ਦੀਆਂ ਕਿਸੇ ਹਾਲਾਤ ਵਿੱਚ ਆ ਕੇ ਉਹਨਾਂ ਨੇ ਜਿਹੜੀ ਗਲਤੀ ਆ ਜਿਹੜੀ ਕਰੀ ਹੋਗੀ।
ਹੂੰ। ਜੀ ਜੀ ਜੀ। ਹੂੰ ਹੂੰ। ਜੀ।
ਦੂਜੇ ਪਾਸੇ ਜਿਹੜੀ ਦੂਜੀ ਮਾਨਸਿਕਤਾ, ਉਹ ਜਦੋਂ ਇਕੱਲੇ ਹੁੰਦੇ ਆ ਤਾਂ ਉਹ ਸਤਿਕਾਰ ਦੀ ਭਾਵਨਾ ਨਾਲ ਪੇਸ਼ ਆਉਂਦੇ ਆ, ਹਾਂਜੀ ਸਰਦਾਰ ਜੀ ਆਓ ਜੀ ਇਹ।
ਹੂੰ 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 ਹੂੰ।
ਪਰ ਜਦੋਂ ਉਹ ਸਮੂਹਕ ਹੋ ਜਾਂਦੇ ਆ ਫਿਰ ਉਹ ਭੀੜ ਬਣ ਜਾਂਦੇ ਆ, ਫਿਰ ਉਹ ਕਤਲੋਗਾਰਤ ਵਾਲੀ ਤੇ ਉਹ ਜਿਹੜੀ ਹੈਗੀ ਆ ਵੀ ਮਾਰਾ ਮਰਾਈ ਵਾਲੀ।
ਫਿਰ ਉਹ ਭੀੜ ਦਾ ਰੂਪ ਧਾਰਨ ਕਰ ਲੈਂਦੇ ਆ। ਜੀ। ਹੂੰ ਹੂੰ ਹੂੰ।
ਸੋ ਇਹ ਮੀਡੀਆ ਨੇ ਉਸ ਸਮੂਹਕ ਮਾਨਸਿਕਤਾ ਨੂੰ ਮਜ਼ਬੂਤ ਕਰ ਦਿੱਤਾ ਹੋਇਆ।
ਜੀ ਜੀ ਜੀ।
ਉਸ ਸਮੂਹਕ ਮਾਨਸਿਕਤਾ ਵਿੱਚ ਜਿਹੜੀ ਨਫ਼ਰਤ ਪਈ ਆ ਪਿਛਲੇ 10-12 ਸਾਲਾਂ ਤੋਂ ਮੀਡੀਆ ਦੀਆਂ ਜਿਹੜੀ ਕਵਰੇਜ ਆ ਰਹੀ ਆ ਸਿੱਖਾਂ ਦੇ ਖਿਲਾਫ, ਉਹਨੇ ਉਹਨੂੰ ਮਜ਼ਬੂਤ ਕਰਿਆ।
ਹੂੰ ਹੂੰ ਹੂੰ
ਸੋ ਇਹ ਧਮਕੀਆਂ ਨੇ ਜਿਹੜੀਆਂ ਜਿਹਦਾ ਇਹਦਾ ਸੋਰਸ ਆਫ ਜਿਹੜਾ origin ਹੈਗਾ ਉਹ ਇਹ ਹੈਗਾ ਵੀ ਉਸ ਸਮੂਹਕ ਮਾਨਸਿਕਤਾ ਵਿੱਚ ਨਫ਼ਰਤ ਆ ਜਿਹੜੀ ਜ਼ਿਆਦਾ ਉਛਾਲੇ ਮਾਰਨ ਲੱਗੀ ਆ, ਤਾਂ ਇਹ ਧਮਕੀਆਂ ਜਿਹੜੀਆਂ ਹੈਗੀਆਂ ਇਹ ਆਉਂਦੀਆਂ ਹੈਗੀਆਂ।
ਹੂੰ ਹੂੰ। ਜੀ ਜੀ। ਹੂੰ
ਸੋ ਦੂਜਾ ਸਵਾਲ ਇਹ ਸੀਗਾ ਵੀ ਤੁਹਾਡਾ ਜਿਹੜੇ ਸ਼ਰਧਾਵਾਨ ਸਿੱਖ ਨੇ ਉਹਨਾਂ ਨੇ ਵਰਦੀਆਂ ਗੋਲੀਆਂ ਵਿੱਚ ਵੀ ਆਪਣੇ ਗੁਰੂ ਦੇ ਦਰਸ਼ਨ ਕਰਨ ਲਈ ਆਉਣਾ ਹੈਗਾ। ਸੋ ਜਿਹੜੇ ਮਹਿਜ ਸੈਰ ਸਪਾਟੇ ਲਈ ਆ ਰਹੇ ਆ, ਸੋ ਇਹ ਬਹੁਤ ਇੰਪੋਰਟੈਂਟ ਗੱਲ ਹੁੰਦੀ ਆ। ਸਿੱਖਾਂ ਲਈ ਆਪਣਾ ਗੁਰਧਾਮ ਆ ਜਿਹੜਾ ਜਾਂ ਮੌਤ ਤੋਂ ਵੀ ਜਿਹੜਾ ਹੈਗਾ ਉੱਪਰ ਹੈਗਾ ਨਾ, ਵੀ ਸਾਡੇ ਲਈ ਜੀਵਨ ਤੇ ਮੌਤ ਆ ਜਿਹੜੀ ਹੈ ਨਾ।
ਹੂੰ
ਸੋ ਇਹ ਕੋਈ ਮਾਇਨੇ ਨਹੀਂ ਰੱਖਦੀ ਜਦੋਂ ਅਸੀਂ ਆਪਣੇ ਗੁਰੂ ਸਾਹਿਬ ਨਾਲ ਉਹਨਾਂ ਦੇ ਦਰਸ਼ਨ ਕਰਨੇ ਆ ਤੇ ਉਹਨਾਂ ਦੀ ਪ੍ਰੀਤ ਵਿੱਚ ਆ ਜਿਹੜਾ ਇੱਕ ਤਰ੍ਹਾਂ ਨਾਲ ਆਪਣੇ ਜੀਵਨ ਨੂੰ ਅਰਪਣ ਕਰਨਾ ਹੈਗਾ।
ਹੂੰ ਹੂੰ।
ਪਰ ਇਹ ਜਿਹੜੇ ਸਿਰਫ ਸੈਰ ਸਪਾਟੇ ਲਈ ਆਏ ਹੁੰਦੇ ਆ, ਸੋ ਉਹਨਾਂ ਲਈ ਨਾ ਧਰਮ ਜ਼ਰੂਰੀ ਹੁੰਦਾ ਤੇ ਨਾ ਕੋਈ ਜੀਵਨ ਜ਼ਰੂਰੀ ਹੁੰਦਾ।
ਜੀ।
ਉਹ ਜੇ ਗਿਣਤੀਆਂ ਘੱਟ ਵੀ ਜਾਣ ਤਾਂ ਮੈਨੂੰ ਲੱਗਦਾ ਵੀ ਸਾਨੂੰ ਕੋਈ ਬਹੁਤਾ ਫਿਕਰ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਸਿੱਖਾਂ ਦਾ ਗੁਰਧਾਮ ਹੈ, ਬਾਕੀ ਲੋਕਾਂ ਲਈ ਸੈਕੰਡਰੀ ਪ੍ਰਾਇਓਰਟੀ ਆ, ਸਾਡੇ ਲਈ ਪ੍ਰਾਇਮਰੀ ਪ੍ਰਾਇਓਰਟੀ ਹੈਗੀ ਆ, ਹੈ ਨਾ।
ਹੂੰ। ਜੀ ਜੀ
ਸੋ ਇਹਦੇ ਵਿੱਚ ਇਹ ਫਰਕ ਕਰਨਾ ਚਾਹੀਦਾ। ਗੁਰੂ ਦੀ ਸੰਗਤ ਨੂੰ, ਗੁਰੂ ਦੀ ਭੈ ਭਾਵਨਾ ਵਿੱਚ ਰਹਿਣ ਵਾਲੀ ਸੰਗਤ ਨੂੰ, ਗੁਰਸਿੱਖਾਂ ਨੂੰ ਵਰਦੀਆਂ ਗੋਲੀਆਂ ਵਿੱਚ ਵੀ ਉੱਥੇ ਜਾਣ ਤੋਂ ਨਹੀਂ ਰੋਕਿਆ ਜਾ ਸਕਦਾ। ਹਾਂ, ਜਿਹੜੇ ਸਿਰਫ ਸੈਰ ਸਪਾਟੇ ਲਈ ਨੇ, ਜਿਨ੍ਹਾਂ ਲਈ ਕੋਈ ਗੁਰੂ ਦੀ ਭੈ ਭਾਵ ਨਹੀਂ ਜਾਂ ਸਤਿਕਾਰ ਨਹੀਂ, ਉਹ ਘਟਣ ਜਾਂ ਵਧਣ ਸਾਨੂੰ ਉਹਦੇ ਨਾਲ ਫਰਕ ਨਹੀਂ ਕਰਨਾ ਚਾਹੀਦਾ।
ਜੀ। ਹੂੰ।
ਗੁਰਸਿੱਖਾਂ ਨੂੰ ਉੱਥੇ ਜਿਹੜੀ ਹੈਗੇ ਆ ਰੋਜ਼ਾਨਾ ਜਾਣਾ ਚਾਹੀਦਾ ਹੈਗਾ।
ਜੀ ਬਿਲਕੁਲ ਜੀ। ਔਰ ਦਰਬਾਰ ਸਾਹਿਬ ਬਾਰੇ ਤੇ ਇੱਕ ਗੱਲ ਜਿਹੜੀ ਕਰਦੇ ਹੁੰਦੇ ਆ, ਬਜ਼ੁਰਗ ਵੀ ਕਰਦੇ ਹੁੰਦੇ ਆ, ਕਿ ਜਦੋਂ ਅਸੀਂ ਪਰਿਕਰਮਾ ਦੇ ਵਿੱਚ ਤੁਰਦੇ ਹਾਂ, ਉੱਥੇ ਸਾਡੇ ਥੱਲੇ ਸ਼ਹੀਦਾਂ ਦਾ ਜਿਹੜਾ ਖੂਨ ਹੈਗਾ, ਸ਼ਹੀਦਾਂ ਦੀਆਂ ਜਿਹੜੀਆਂ ਲਾਸ਼ਾਂ ਹੈਗੀਆਂ, ਉਹਨਾਂ ਦੇ ਜਿਹੜੇ ਸੀਸ ਹੈਗੇ ਆ, ਅਸੀਂ ਉਹਨਾਂ ਤੇ ਕਿਤੇ ਨਾ ਕਿਤੇ ਤੁਰ ਰਹੇ ਹੁੰਦੇ ਆ। ਇੰਨਾ ਕੁ ਆਪਾਂ ਕਹੀਏ ਕਿ ਸ਼ਹੀਦਾਂ ਦਾ ਉੱਥੇ ਜਿਹੜਾ ਪਹਿਰਾ ਹੈਗਾ ਏ, ਤੇ ਸਿੱਖ ਸੰਗਤਾਂ ਨੂੰ ਕਿਸੇ ਵੀ ਗੱਲ ਤੋਂ ਭੈ ਭੀਤ ਹੋਣ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ। ਗੁਰੂ ਸਾਹਿਬ ਜਿਹੜਾ ਹੈ ਹਮੇਸ਼ਾ ਹੀ ਕਿਰਪਾ ਭਰਿਆ ਹੱਥ ਜਿਹੜਾ ਰੱਖਦੇ ਹੈਗੇ ਨੇ।